ਜਿੱਦਾਂ ਬੀਤੇ ਦਿਨਾਂ ਦੇ ਵਿੱਚ ਤੁਸੀਂ ਵੀ ਜਿਹੜੀਆਂ ਨਿਊਜ਼ ਉਹ ਸ਼ੇਅਰ ਕੀਤੀਆਂ ਵੀ ਜਿਹੜੇ ਪੇਜਰ ਵਾਲਾ ਜਿਹੜਾ ਮਾਮਲਾ ਸੀ, ਹੁਣ ਤੁਸੀਂ ਦੇਖੋ ਵੀ ਇਹਦੀਆਂ ਤਾਰਾਂ ਕਿੱਥੇ ਤੱਕ ਪਿੱਛੇ ਤੱਕ ਜਿਹੜੀਆਂ ਉਹ ਜੁੜਦੀਆਂ ਜਾ ਰਹੀਆਂ।
ਹਾਂਜੀ, ਹਾਂਜੀ।
ਕਹਿੰਦੇ ਵੀ ਇਜ਼ਰਾਈਲ ਦਾ ਹੱਥ ਸੀਗਾ ਅਜਿਹੇ ਪੇਜਰਸ ਜਾਂ ਅਜਿਹੀਆਂ ਡਿਵਾਈਸਿਸ ਆ ਉਹ ਬਣਾਉਣ ਦੇ ਵਿੱਚ, ਮੈਨੂਫੈਕਚਰਿੰਗ ਦੇ ਵਿੱਚ ਕਹਿੰਦੇ ਇਹਨਾਂ ਦਾ ਹੱਥ ਸੀਗਾ। ਪਿਛਲੇ ਪੰਦਰਾਂ ਸਾਲਾਂ ਤੋਂ ਕਹਿੰਦੇ ਵੀ ਇਹਨਾਂ ਨੇ ਇਹ ਵੰਡੇ ਆ ਤੇ ਇਵੈਂਚੁਅਲੀ ਜਾ ਕੇ ਜਿਹੜਾ ਆ ਇਹ ਲੈਬਨਾਨ ਦੇ ਵਿੱਚ ਇਹਨਾਂ ਨੂੰ ਐਜ਼ ਅ ਬੰਬ ਦੇ ਤੌਰ ਦੇ ਉੱਤੇ ਤੁਸੀਂ ਦੇਖ ਲਓ ਵੀ ਵਰਤ ਲਿਆ ਹੈਗਾ ਆ।
ਹੂੰ। ਜੀ।
ਯੂ ਐਸ ਦੇ ਜਿਹੜੇ ਇੰਟੈਲੀਜੈਂਸ ਸੋਰਸ ਆ, ਉਹਨਾਂ ਨੇ ਏ ਬੀ ਸੀ ਨਿਊਜ਼ ਨੂੰ ਕਨਫਰਮ ਕਰਦੇ ਹੋਏ ਜਿਹੜਾ ਕਿਹਾ ਆ ਵੀ ਸਪਲਾਈ ਚੇਨ ਦੇ ਵਿੱਚ ਇਹ ਜੁੜੇ ਹੋਏ ਸੀ, ਜਿਹੜੇ ਹਜ਼ਬੁੱਲਾ ਦੇ ਆਪਰੇਟਿਵਸ ਦੇ ਦੁਆਰਾ ਇਹਨਾਂ ਪੇਜਰਸ ਨੂੰ ਵਰਤਿਆ ਗਿਆ ਆ, ਇਹਨਾਂ ਦੀ ਮੈਨੂਫੈਕਚਰਿੰਗ ਦੇ ਵਿੱਚ ਇਜ਼ਰਾਈਲ ਦਾ ਹੱਥ ਰਿਹਾ ਆ।
ਹੂੰ। ਹੂੰ, ਹੂੰ।
ਸੀ ਆਈ ਏ ਕਹਿੰਦੇ ਵੀ ਅਜਿਹੀ ਜਿਹੜੀ ਟੈਕਨੀਕ ਆ ਉਸ ਨੂੰ ਇੰਪਲਾਈ ਕਰਨ ਤੋਂ, ਟੈਕਟਿਕ ਕਰਨ ਤੋਂ ਜਿਹੜਾ ਰਿਲਕਟੈਂਟ ਆ, ਉਹਨਾਂ ਨੂੰ ਇਹ ਸੀਗਾ ਵੀ ਬਾਕੀ ਆਮ ਦੂਜੇ ਲੋਕਾਂ ਦੀ ਜਿਹੜੀ ਇਨੋਸੈਂਸ ਆ ਉਹਨਾਂ ਨੂੰ ਰਿਸਕ ਜਿਹੜਾ ਇਸ ਦੇ ਵਿੱਚ ਬਹੁਤ ਜ਼ਿਆਦਾ ਵੱਧ ਜਾਣਾ ਹੈਗਾ ਆ।
ਹੂੰ।
ਸੋ ਇਹ ਸਾਰਾ ਕੁਝ ਦੇਖੋ ਦੇਖੋ ਚੱਲ ਰਿਹਾ ਆ ਤੇ ਦੇਖੋ ਵੀ ਬਹੁਤ ਹੀ ਜ਼ਿਆਦਾ ਇਹਨਾਂ ਨੇ ਇਤਮਿਨਾਨ ਦੇ ਨਾਲ ਪ੍ਰਵੀਨ ਜੀ ਸਮਾਂ ਲਾ ਕੇ ਕਿੰਨੇ ਸਾਲਾਂ ਤੱਕ ਪਹਿਲਾਂ ਉਹਨਾਂ ਨੂੰ ਉਸ ਦੇ ਆਦੀ ਬਣਾਇਆ ਤੇ ਉਸ ਤੋਂ ਬਾਅਦ ਦੇ ਵਿੱਚ ਉਸ ਨੂੰ ਰਿਮੋਟਲੀ ਟ੍ਰਿਗਰ ਕਰਕੇ ਜਿਹੜਾ ਆ ਉਹ ਬਲਾਸਟ ਇਸ ਦੇ ਵਿੱਚ ਕਰ ਦਿੱਤਾ।
ਜੀ, ਜੀ, ਬਿਲਕੁਲ। ਹੂੰ, ਹੂੰ। ਹੂੰ।
ਇੱਕ ਤੋਂ ਦੋ ਆਉਂਸ ਸਿਰਫ ਐਕਸਪਲੋਸਿਵ ਹਰ ਇੱਕ ਡਿਵਾਈਸ ਦੇ ਵਿੱਚ ਉਹਨਾਂ ਨੇ ਪਾਇਆ ਹੋਇਆ ਸੀ, ਜਿਸ ਨੂੰ ਰਿਮੋਟ ਟ੍ਰਿਗਰ ਜਿਹੜਾ ਉਹ ਕੀਤਾ ਜਾ ਸਕਦਾ ਸੀ। ਸੋ ਇੱਥੋਂ ਇਹ ਵੀ ਪਤਾ ਲੱਗਦਾ ਆ ਵੀ ਜੇ ਤੁਸੀਂ ਦੇਖੋ ਵੀ ਜੇ ਉਹਦੇ ਵਿੱਚ ਉਹਨਾਂ ਨੇ ਬਲਾਸਟ ਮਟੀਰੀਅਲ ਪਾਇਆ ਆ ਤੇ ਇਹਦਾ ਮਤਲਬ ਸੁਣਦੇ ਵੀ ਹੋਣਗੇ, ਜੇ ਮੈਨੂਫੈਕਚਰਿੰਗ ਦੇ ਵਿੱਚ ਹੈ ਤਾਂ ਮਤਲਬ ਉਹ ਉਹਨਾਂ ਦਾ ਤਾਂ ਪੂਰਾ ਹੀ ਜਿਹੜਾ ਇਸ ਦੇ ਵਿੱਚ ਕੰਟਰੋਲ ਜਿਹੜਾ ਉਹ ਰਿਹਾ ਹੋਊਗਾ।
ਜੀ। <chuckles> ਬਿਲਕੁਲ, ਜੀ, ਜੀ। ਉਹਨਾਂ ਦੇ ਹੱਥ
ਸੋ ਸੋ ਪਿਛਲੇ ਦੋ ਦਿਨਾਂ ਦੇ ਵਿੱਚ ਜਿਹੜੇ ਲੈਬਨਾਨ ਦੇ ਵਿੱਚ ਧਮਾਕੇ ਹੋ ਰਹੇ ਆ, ਉਹਨਾਂ ਦੇ ਵਿੱਚ ਹੁਣ ਤੱਕ ਜਿਹੜੇ ਸੈਂਤੀ ਜਾਣਿਆਂ ਦੀਆਂ ਜਿਹੜੀਆਂ ਮੌਤਾਂ ਤੇ ਤਕਰੀਬਨ ਤਿੰਨ ਹਜ਼ਾਰ ਲੋਕਾਂ ਦੇ ਜਿਹੜੇ ਫੱਟੜ ਹੋਣ ਦੀ ਜਿਹੜੀ ਖਬਰ ਆ ਉਹ ਸਾਹਮਣੇ ਆਈ ਆ।
ਹੂੰ।
ਤੇ ਇੱਥੋਂ ਇਹ ਵੀ ਪਤਾ ਲੱਗਦਾ ਹੈ ਨਾਲ ਹੀ ਪ੍ਰਵੀਨ ਜੀ ਵੀ ਅੱਜ ਕੱਲ੍ਹ ਸਰਕਾਰਾਂ ਤੇ ਇਹ ਪੈਗਾਸਸ ਬਣਾਉਣ ਵਾਲੇ ਵੀ ਇਹੀ ਨੇ ਤੇ ਪੇਜ ਪੇਜਰ ਉਡਾਉਣ ਵਾਲੇ ਵੀ ਹੁਣ ਇਹ ਜਿਹੜੇ ਇਜ਼ਰਾਈਲ ਵਾਲੇ ਜਿਹੜੇ ਉਹ ਬਣ ਚੁੱਕੇ ਨੇ।
ਹਾਂਜੀ, ਹਾਂਜੀ। ਇਹੀ ਨੇ। ਹੂੰ।
ਸੋ ਧਿਆਨ ਵਾਲੀ ਗੱਲ ਹੀ ਆ ਵੀ ਬਾਕੀ ਜਿਹੜੇ ਇਹਨਾਂ ਦੇ ਨਾਲ ਆ ਜਾਂ ਇਹਨਾਂ ਦੇ ਉਲਟਾ ਵੀ ਉਹ ਕਿੱਦਾਂ ਜਿਹੜਾ ਉਹ ਚੱਲਣ।
ਹੂੰ, ਬਿਲਕੁਲ ਜੀ ਬਿਲਕੁਲ। ਦੇਖੋ ਦੁਨੀਆ ਭਰ ਦੇ ਵਿੱਚ ਪਿਛਲੇ ਕ ਦੋ ਤਿੰਨ ਦਿਨਾਂ ਤੋਂ ਇਹ ਖਾਸੀ ਚਰਚਾ ਵੀ ਜਿਹੜੇ ਪੇਜਰਾਂ ਦੀ ਵਰਤੋਂ ਇਸ ਕਰਕੇ ਕੀਤੀ ਜਾ ਰਹੀ ਸੀ ਵੀ ਕੋਈ ਦੁਸ਼ਮਣ ਜਿਹੜਾ ਮੁਲਕ ਆ ਉਹ ਇਸ ਤਰੀ ਨਜ਼ਰ ਨਾ ਰੱਖ ਲਏ, ਪਤਾ ਲਾ ਰਹੇ।
<laughs> ਵੇਖ ਨਾ ਸਕੇ।
ਉਹਨਾਂ ਨੇ ਉਹਦੇ 'ਚ ਧਮਾਕੇ ਕਰਕੇ ਦੁਨੀਆ ਨੂੰ ਹੈਰਾਨ ਕਰ ਦਿੱਤਾ ਕਿ ਇਹ ਹੋ ਕੀ ਸਕਦਾ ਜੀ।
ਬਿਲਕੁਲ, ਨਾਲੇ ਦੇਖੋ ਪੰਦਰਾਂ ਸਾਲ ਲਾਏ ਅਗਲਿਆਂ ਨੇ ਉਹਨਾਂ ਨੂੰ ਉਹਦੇ ਵਿੱਚ ਲਾ ਕੇ ਤੇ ਆਪ ਮੈਨੂਫੈਕਚਰਿੰਗ ਪ੍ਰੋਸੈਸ ਦੇ ਵਿੱਚ ਕਹਿੰਦੇ ਇਨਵੋਲਵ ਸੀਗੇ, ਤਾਂ ਜੋ ਉੱਥੇ ਤੱਕ ਪਹੁੰਚਾਤਾ।
ਹਾਂਜੀ ਬਿਲਕੁਲ, ਜ ਹਾਂ ਜੀ, ਜੀ, ਜਦੋਂ ਅ, ਇਜ਼ਰਾਈਲ ਤੇ ਹਮਲਾ ਹੋਇਆ ਸੀ ਰਾਜਕਰਮਵੀਰ ਸਿੰਘ ਜੀ, ਤੁਸੀਂ ਉਦੋਂ ਖਬਰਾਂ ਕਰ ਰਹੇ ਸੀ, ਤੁਸੀਂ ਕਿਹਾ ਵੀ ਮੋਸਾਦ, ਆਪਾਂ ਚਰਚਾ ਹੀ ਕਰ ਰਹੇ ਸੀ ਵੀ ਮੋਸਾਦ ਦੁਨੀਆ ਭਰ ਦੀ ਮੰਨੀ ਪਰਮੰਨੀ ਏਜੰਸੀ ਹੈ ਜਿਹਦੇ ਕੋਲੇ ਦੁਨੀਆ ਭਰ ਦਾ ਵਿੱਚ ਜਿਹਦਾ ਨੈਟਵਰਕ ਹੈ, ਪਰ ਹਮਾਸ ਵਾਲਿਆਂ ਨੇ ਉਹਨਾਂ ਨੂੰ ਹੈਰਾਨ ਕਰ ਦਿੱਤਾ।
ਬਿਲਕੁਲ
ਉਹਨਾਂ ਨੇ ਅੰਦਾਜ਼ਾ ਨਹੀਂ ਲਾਇਆ ਵੀ ਰਾਤ ਨੂੰ ਵੀ ਇਸ ਤਰ੍ਹਾਂ ਦਾ ਹਮਲਾ ਹੋ ਸਕਦਾ ਤੇ ਉਸ ਤੋਂ ਬਾਅਦ ਹੋਸਟੇਜ ਵਾਲੀ ਜਿਹੜੀ ਗੱਲ ਆ ਉਹ ਇਹ ਇਜ਼ਰਾਈਲ ਦੇ ਲਈ ਬਹੁਤ ਵੱਡੀ ਜਿਹੜੀ ਆ ਉਹ ਧੱਕਾ ਸੀਗਾ, ਸੈਟਬੈਕ ਸੀਗਾ, ਪਰ ਉਹਨਾਂ ਨੇ ਦੇਖ ਲਓ ਤਕਨੀਕ ਦੇ ਮਾਮਲੇ ਦੇ ਵਿੱਚ ਕਿੱਡੀ ਤਕੜੀ ਵਾਪਸੀ ਕੀਤੀ।
ਜੀ ਜੀ।